ਅੱਜ ਦਾ ਵਿਸ਼ਾ ਹੈ ਮਾੜੇ ਦਿਨ ਆ ਜਾਣਗੇ ਅੰਤ ਦੇ ਦਿਨਾਂ ਵਿੱਚ। ਸੋ ਅੱਜ ਦਾ ਇਹ ਵਿਸ਼ਾ ਹੈ ਮਾੜੇ ਦਿਨ ਆ ਜਾਣਗੇ ਅੰਤ ਦੇ ਦਿਨਾਂ ਵਿੱਚ। ਪਵਿੱਤਰ ਬਾਈਬਲ ਆਖਰੀ ਦਿਨਾਂ ਦੇ ਬਾਰੇ, ਅੰਤ ਦੇ ਸਮਿਆਂ ਦੇ ਬਾਰੇ ਕਿਸ ਤਰ੍ਹਾਂ ਬਿਆਨ ਕਰਦੀ ਹੈ। ਪਵਿੱਤਰ ਬਾਈਬਲ ਅੰਤ ਦੇ ਦਿਨਾਂ ਦੇ ਬਾਰੇ ਸਾਨੂੰ ਕੀ ਸਿਖਾਉਂਦੀ ਹੈ, ਅਸੀਂ ਅੱਜ ਵਿਚਾਰ ਕਰਾਂਗੇ, ਬਾਈਬਲ ਦੇ ਵਿੱਚੋਂ ਸੁਣਾਂਗੇ ਔਰ ਵਚਨਾਂ ਦੇ ਉੱਤੇ ਧਿਆਨ ਕਰਾਂਗੇ। ਮੇਰੇ ਭਾਈਓ ਅਤੇ ਭੈਣੋ, ਸਰਵਸ਼ਕਤੀਮਾਨ ਪਰਮੇਸ਼ਰ ਦਾ ਵਚਨ, ਸਰਵਸ਼ਕਤੀਮਾਨ ਪਰਮੇਸ਼ਰ ਦੀ ਬਾਣੀ ਜਿਹੜੀ ਹੈ, ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਦੱਸਦੀ ਹੈ ਕਿ ਅਸੀਂ ਆਖਰੀ ਦਿਨਾਂ ਵਿੱਚ ਇਹ ਸਾਰੀਆਂ ਬੁਰੀਆਂ ਗੱਲਾਂ ਤੋਂ ਬਚ ਸਕੀਏ ਜਿਨ੍ਹਾਂ ਦੇ ਬਾਰੇ ਪਵਿੱਤਰ ਬਾਈਬਲ ਵਿੱਚ ਜ਼ਿਕਰ ਆਇਆ। ਬਹੁਤ ਸਾਰੇ ਲੋਕ ਉਹਨਾਂ ਪਾਪਾਂ ਦੇ ਵਿੱਚ, ਉਹਨਾਂ ਬਦੀਆਂ ਵਿੱਚ ਫਸ ਜਾਣਗੇ। ਇੰਨੇ ਜ਼ਿਆਦਾ ਮਾੜੇ ਦਿਨ ਆ ਜਾਣਗੇ ਅੰਤ ਦੇ ਸਮੇਂ ਕਿ ਇਨਸਾਨ ਜਿਹੜਾ ਆ ਉਹ ਭੈੜਾ ਰਾਹ ਅਪਣਾਵੇਗਾ, ਮਨੁੱਖ ਬੁਰਾਈ ਦਾ ਰਸਤਾ ਅਪਣਾਵੇਗਾ, ਮਨੁੱਖ ਜਿਹੜਾ ਪਾਪ ਦਾ ਮਾਰਗ ਅਪਣਾਵੇਗਾ। ਇੰਨਾ ਮਾੜਾ ਵੇਲਾ ਆ ਜਾਵੇਗਾ, ਇੰਨਾ ਮਾੜਾ ਸਮਾਂ ਆ ਜਾਏਗਾ। ਸੋ ਇਸ ਲਈ ਅੱਜ ਅਸੀਂ ਬਾਈਬਲ ਦੇ ਵਿੱਚੋਂ ਪੜਾਂਗੇ ਸੰਤ ਪੌਲਸ ਦੇ ਦੁਆਰਾ ਲਿਖਿਆ ਹੋਇਆ ਇਹ ਪੈਗਾਮ, ਤਿਮੋਥੀਅਸ ਦੀ ਦੂਸਰੀ ਪੱਤਰੀ, ਤਿਮੋਥੀਅਸ ਦੀ ਦੂਸਰੀ ਪੱਤਰੀ ਉਸ ਦਾ ਤਿੰਨ ਅਧਿਆਇ। ਪਵਿੱਤਰ ਬਾਈਬਲ ਦੇ ਵਿੱਚੋਂ ਅਸੀਂ ਜਦੋਂ ਪੜ੍ਹਦੇ ਹਾਂ, ਤਿਮੋਥੀਅਸ ਦੀ ਦੂਸਰੀ ਪੱਤਰੀ ਉਸ ਦਾ ਤਿੰਨ ਅਧਿਆਏ ਉਸ ਦੇ ਇੱਕ ਵਚਨ ਤੋਂ ਪੜ੍ਹਦੇ, ਉੱਥੇ ਕਿਵੇਂ ਕਿਵੇਂ ਲਿਖਿਆ ਗਿਆ। ਸੰਤ ਪੌਲਸ ਲਿਖਦਾ, ਪਰ ਇਹ ਜਾਣ ਛੱਡ ਪਈ ਅੰਤ ਦਿਆਂ ਦਿਨਾਂ ਵਿੱਚ ਭੈੜੇ ਸਮੇਂ ਆ ਜਾਣਗੇ। ਸੰਤ ਪੌਲਸ ਲਿਖਦਾ ਆ ਵੀ ਇਹ ਜਾਣ ਛੱਡ ਭਾਈ ਅੰਤ ਦਿਆਂ ਦਿਨਾਂ ਵਿੱਚ ਭੈੜੇ ਸਮੇਂ ਆ ਜਾਣਗੇ, ਕਿਉਂ ਜੋ ਮਨੁੱਖ ਆਪ ਸਵਾਰਥੀ। ਪਹਿਲੇ ਨੰਬਰ ਤੇ ਕੀ ਲਿਖਿਆ ਗਿਆ? ਮਾੜੇ ਦਿਨਾਂ ਦੀਆਂ ਨਿਸ਼ਾਨੀਆਂ, ਮਾੜੇ ਸਮਿਆਂ ਦੀਆਂ ਨਿਸ਼ਾਨੀਆਂ, ਭੈੜੇ ਸਮਿਆਂ ਦੀਆਂ ਨਿਸ਼ਾਨੀਆਂ, ਜੋ ਅੰਤ ਵੇਲੇ ਇਹ ਸਮੇਂ ਆਉਣੇ ਆ।
ਉਹ ਕੀ ਨੇ? ਮਨੁੱਖ ਕੀ ਹੋਵੇਗਾ? ਆਪ ਸਵਾਰਥੀ। ਆਪਣਾ ਮਤਲਬ ਨਿਕਲ ਜਾਵੇ ਫੇਰ ਕੋਈ ਬੰਦਾ ਆਪ ਸਵਾਰਥੀ ਬਣੇਗਾ, ਆਪਣੇ ਬਾਰੇ ਸੋਚੇਗਾ, ਆਪਣੇ ਫਾਇਦੇ ਦੀ ਗੱਲ ਕਰੇਗਾ, ਭਾਵੇਂ ਦੂਜੇ ਦਾ ਨੁਕਸਾਨ ਹੋਵੇ, ਭਾਵੇਂ ਦੂਜੇ ਦੀ ਜਾਨ ਜਾਵੇ, ਭਾਵੇਂ ਦੂਜਾ ਬਰਬਾਦ ਹੋਵੇ, ਭਾਵੇਂ ਦੂਜੇ ਦਾ ਜੀਵਨ ਖਰਾਬ ਹੋਵੇ। ਸਿਰਫ ਆਪ ਸਵਾਰਥੀ ਹੋਵੇਗਾ, ਆਪਣੇ ਬਾਰੇ ਬੰਦਾ ਸੋਚੇਗਾ। ਅੱਗੇ ਮਾਇਆ ਦੇ ਲੋਭੀ ਕੀ ਹੋਣਗੇ ਜੀ? ਪਵਿੱਤਰ ਬਾਈਬਲ ਦੱਸਦੀ ਹੈ ਮਾਇਆ ਦੇ ਲੋਭੀ ਹੋਣਗੇ। ਅੰਤ ਦੇ ਦਿਨਾਂ ਵਿੱਚ ਮਾਇਆ ਦਾ ਲੋਭ ਬੰਦਿਆਂ ਦੇ ਅੰਦਰ ਇੰਨਾ ਵੱਧ ਜਾਏਗਾ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਨਹੀਂ ਦਿਖੇਗਾ, ਉਹਨਾਂ ਨੂੰ ਸਚਾਈ ਦਾ ਰਾਹ ਨਹੀਂ ਦਿਖੇਗਾ। ਮਾਇਆ ਦੇ ਲੋਭ ਦੇ ਵਿੱਚ ਹਰੇਕ ਬੁਰਾਈ ਨੂੰ ਕਰਨ ਲਈ ਤਿਆਰ ਹੋ ਜਾਣਗੇ। ਮਾਇਆ ਦੇ ਲੋਭ ਦੇ ਕਾਰਨ ਹਰ ਤਰ੍ਹਾਂ ਦਾ ਪਾਪ ਕਰਨ ਲਈ ਤਿਆਰ ਹੋ ਜਾਣਗੇ। ਅੱਗੇ ਲਿਖਿਆ ਸ਼ੇਖੀਬਾਜ਼। ਸ਼ੇਖੀਬਾਜ਼ ਆਪਣੀ ਵਡਿਆਈ ਕਰਨਗੇ, ਸ਼ੇਖੀਆਂ ਮਾਰਨਗੇ, ਫੋਕੀਆਂ ਹੀ ਗੱਲਾਂ ਕਰਨਗੇ। ਗੱਲਾਂ ਦਾ ਕਹਿੰਦੇ ਜੀ ਮਹਿਲ ਪਾ ਦੇਣੇ ਗੱਲਾਂ ਦੇ ਨਾਲ। ਆਪਣੀ ਵਡਿਆਈ ਕਰਨਗੇ, ਰੱਬ ਦੀ ਵਡਿਆਈ ਨਹੀਂ ਕਰਨਗੇ। ਅੱਗੇ ਲਿਖਿਆ ਹੰਕਾਰੀ, ਹੰਕਾਰ ਦੇ ਨਾਲ ਭਰੇ ਹੋਏ। ਕਾਦੇ ਨਾਲ ਭਰੇ ਹੋਏ? ਹੰਕਾਰ ਦੇ ਨਾਲ ਭਰੇ ਹੋਏ। ਕੁਫਰ ਬਕਣ ਵਾਲੇ, ਬੁਰੇ ਸ਼ਬਦ ਬੋਲਣ ਵਾਲੇ, ਉਹ ਬੁਰੇ ਸ਼ਬਦ ਹੀ ਬੋਲਣਗੇ, ਕੋਈ ਚੰਗੀ ਗੱਲ ਨਹੀਂ ਬੋਲਣਗੇ। ਅਤੇ ਅੱਗੇ ਲਿਖਿਆ ਮਾਪਿਆਂ ਦੇ ਅਣ ਆਗਿਆਕਾਰ। ਮਾਪਿਆਂ ਦੇ ਕੀ ਹੋਣਗੇ? ਅਣ ਆਗਿਆਕਾਰ ਹੋਣਗੇ। ਮਾਪਿਆਂ ਦੀ ਗੱਲ ਨਹੀਂ ਮੰਨਣਗੇ, ਆਪਣੇ ਮਾਂ-ਬਾਪ ਦੀ ਕੋਈ ਗੱਲ ਉੱਤੇ ਪਾਲਣਾ ਵਿਚਾਰ ਨਹੀਂ ਕਰਨਗੇ। ਨਾ ਸ਼ੁਕਰੇ, ਨੇਕੀਆਂ ਭੁੱਲ ਜਾਣਾ। ਨਾ ਸ਼ੁਕਰੇ, ਕਿਸੇ ਦੀ ਨੇਕੀ ਨੂੰ ਯਾਦ ਨਾ ਰੱਖਣਾ। ਇਸ ਤਰ੍ਹਾਂ ਦੇ ਲੋਕ ਅੰਤ ਦੇ ਦਿਨਾਂ ਵਿੱਚ, ਮਾੜੇ ਦਿਨਾਂ ਵਿੱਚ ਹੋਣਗੇ। ਨਾ ਸ਼ੁਕਰੇ, ਨੇਕੀਆਂ ਛੇਤੀ ਭੁੱਲ ਜਾਣ ਵਾਲੇ।
ਅਪਵਿੱਤਰ, ਭਾਂਤ ਭਾਂਤ ਦੀ ਬੁਰਿਆਈ, ਪਾਪ ਕਰਨ ਵਾਲੇ, ਆਪਣੇ ਆਪ ਨੂੰ ਭ੍ਰਿਸ਼ਟ ਕਰਨ ਵਾਲੇ ਅਪਵਿੱਤਰ ਉਹਨਾਂ ਮਾੜੇ ਦਿਨਾਂ ਵਿੱਚ ਹੋਣਗੇ। ਅੱਗੇ ਲਿਖਿਆ, ਨਿਰਮੋਹ, ਪੱਥਰ ਦਿਲ, ਮਨ ਵਿੱਚ ਕੋਈ ਦਇਆ ਨਹੀਂ, ਮਨ ਵਿੱਚ ਪਾਪ ਏ, ਸਿਰਫ ਮੋਹ, ਹੰਕਾਰ, ਮਨ ਵਿੱਚ ਨਿਰਾ ਆਪਣਾ ਹੀ ਫਾਇਦਾ ਸੋਚਣਾ, ਮਨ ਵਿੱਚ ਬੁਰਾਈ ਭਰੀ, ਕੋਈ ਮਨ ਵਿੱਚ ਨਰਮਿਆਈ ਨਹੀਂ, ਕੋਈ ਮਨ ਵਿੱਚ ਸਾਦਗੀ ਨਹੀਂ। ਹਰ ਵੇਲੇ ਮਨ ਬੁਰੇ ਵਿਚਾਰ ਕਰਦਾ ਹੈ, ਹਰ ਵੇਲੇ ਮਨ ਬੁਰੀਆਂ ਗੱਲਾਂ ਕਰਦਾ।